ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat Tv YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਵੀਰ ਰਮਣੇ ਦੀਆਂ ਤੁਹਾਨੂੰ ਪੰਜ ਵਹਿੜਾਂ ਵਿਖਾਉਣੀਆਂ, ਤਿੰਨ ਨਗ ਬਾਹਰ ਵਿਖਾਦੇ ਆ ਤੇ ਦੋ ਨਗ ਅੰਦਰ ਖੜੇ ਆ। ਟੋਟਲ ਪੰਜ ਪਸ਼ੂ ਆ। ਰਾਏਕੋਟ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਇਸ ਵੀਰ ਦੇ ਸਾਰਿਆਂ ਨੂੰ ਜਾਇਜ਼ ਹੀ ਹੁੰਦੇ, ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਆ।
ਅੱਜ ਤਾਂ ਤੋਹਫੇ ਲਿਆਂਦੇ ਦੋ ਬੱਸੀਆਂ।
ਇਨਫੋਰਮੇਸ਼ਨ ਲੈ ਦਿੰਦਾ, ਬਾਈ ਕਹਿੰਦਾ ਤੋਹਫੇ ਲਿਆਂਦੇ ਆ, ਬਾਕੀ ਪੁੱਛ ਲੈਂਦੇ ਆ ਕਿਹੜੇ ਤੋਹਫੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਲੰਘ ਜਾਂ ਕਾਹਤੋਂ ਮਾਰਦਾ ਫਿਰਦਾ?
ਉਹ ਵੀਰੇ ਪੈਰ ਵੜਤਾ ਗਾਣੇ ਵਾਲਾ,
ਅੱਛਾ,
ਗੱਡੀ ਲੋਡ ਕਰਦੇ ਸੀਗੇ, ਉਹ ਗਾਣੇ ਪੈਰ ਵੜਤਾ।
ਹੁਣ ਠੀਕ ਹੈ?
ਹੁਣ ਠੀਕ ਆ ਵੀਰੇ। ਮੈਂ ਵੀਰੇ ਆਪਾਂ ਬਾਹਰੋਂ ਲੱਗੇ ਪਹਿਲਾਂ, ਬਾਅਦ ਚੋਂ ਅਗਲਾ ਤੋਹਫਾ ਦੇਖ ਲੂਗਾ, ਨਹੀਂ ਅੱਧੀ ਵੀਡੀਓ ਅਗਲੇ ਨੇ ਦੇਖਣੀ ਨਹੀਂਗੀ।
ਪਾ ਠੀਕ ਹੈ, ਚੱਲ ਇੱਕ ਨੰਬਰ ਤੋਂ ਲੱਗ ਜਾ। ਕਿੰਨਵਾਂ ਸੂਆ?
ਇਹ ਵੀਰੇ ਪਹਿਲਾ ਸੂਆ ਗਾ ਤੇ ਆਪ ਹੈਗੀ ਆ ਇਹ ਡੈਨਮਾਰਕ ਕੇ ਚਾਲੀ ਇੱਕ ਅਠਾਈ ਦੀ।
ਹੂੰ ਹੂੰ
ਲੱਗਿਆ ਵੀਰੇ ਇਹਦੇ ਟੀਕਾ ਬਹੁਤ ਵਧੀਆ ਲੱਗਿਆ ਵੀ, ਐ ਨਹੀਂ ਪਤਾ ਵੀ ਕਿਹੜਾ ਲੱਗਿਆ ਹੈਗਾ। ਉਹ ਦੱਸਦੇ ਕਹਿੰਦੇ ਵੀ ਲੱਗਿਆ ਬਹੁਤ ਵਧੀਆ, ਉਹਨੇ ਨਿੱਕੀ ਹੁੰਦੀ ਬੱਸੀ ਲਿਆਂਦੀ ਸੀ ਜਿਹਨਾਂ ਲਈ ਆਪਾਂ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਇਹ ਦਸ ਬਾਕੀ ਪਏ ਆ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਜੈਸਾ ਬੱਸੀ ਆ, ਕੱਦ ਕਾਠ ਦੇ ਕੁਆਲਿਟੀ ਆ, ਵੀਹ ਤੋਂ ਪਲੱਸ ਜਾਊਗੀ।
ਠੀਕ ਹੈ, ਦਿਨ ਕਿੰਨੇ ਲੈ ਜੂ?
ਦੰਦੋਂ ਇਹ ਚਾਰ ਦੰਦ ਆ। ਦਸ ਦਿਨ ਵੀਰੇ।
ਜਾਇਜ਼ ਜਿਹਾ ਮੁੱਲ,
ਵੀਰੇ ਇਹਦਾ ਮੁੱਲ ਅਠਾਹਠ ਹਜ਼ਾਰ ਰੁਪਈਆ।
ਮਾਨਤਾ ਹੋ ਜੂ।
ਮਾਨਤਾਨ ਵੀਰੇ ਕਰਦਾ, ਤੁਸੀਂ ਆਪ ਹਿਸਾਬ ਲਾਓ ਕਿਹੋ ਜਿਹੀ ਬੱਸੀ, ਆਪਾਂ ਮੁੱਲ ਤਾਂ ਉਹੋ ਜਿਹੇ ਮੰਗੀ ਦਾ ਗਾ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲੇ ਸੂਏ ਸੂੰਦੀ ਆ, ਮੂੰਹ ਤੋਂ ਚਾਰ ਦੰਦ ਹੈ, ਦਸਾਂ ਦਿਨਾਂ ਦੀ ਕੱਚੀ ਆ, ਵੀਹ ਤੋਂ ਬਾਹਰ ਬਾਈ ਦਸ ਦਾ ਦੁੱਧ ਪਿਆ ਜੂ। ਵੀਰ ਦੱਸਦਾ ਕਿ ਚੰਗੇ ਸੀਵਨ ਦੀ ਆ, ਲੱਗਿਆ ਵੀ ਅੱਗੇ ਚੰਗਾ ਸੀਵਨ ਆ। ਬਾਕੀ ਤੁਸੀਂ ਫੋਨ ਲਾਇਓ, ਤੁਹਾਨੂੰ ਸਾਰਾ ਕੁਝ ਵੀਰ ਦੱਸ ਦੂਗਾ। ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ।
ਬਾਕੀ ਵੀਰੇ ਮੇਨ ਚੀਜ਼ ਆ ਜਿਵੇਂ ਪਲੂਣ ਬੱਸੀ ਆ, ਥਣ ਬੱਸੀ ਬਹੁਤ ਚੰਗਾ ਲੱਗਿਆ ਹੈਗਾ। ਮੇਨ ਚੀਜ਼ ਦੀ ਐਚ ਐਫ ਦਾ ਥਣ।
ਹੂੰ ਹਵਾਨਾ ਸੋਹਣਾ, ਥਣ ਹੱਥ ਦੀ ਚਵਾਈ ਵਾਲੇ ਆ, ਕੋਈ ਫੂਟ ਨਹੀਂ, ਕੋਈ ਛਾਂਗ ਨਹੀਂ ਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਸੀਲ ਸਾਊ ਪੂਰੀ ਆ।
ਲੈ ਵੀਰੇ।
ਦਸ ਬਾਰਾਂ ਦਿਨ ਬਾਈ ਦੱਸਦਾ ਡੇਟ ਮੁਤਾਬਕ ਪਏ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ। ਅਠਾਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਹੈ। ਅਠਾਹਠ ਹਜ਼ਾਰ ਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਥੋੜਾ ਘਣਾ ਮਾਨ ਤਾਣ ਹੋ ਜੂ। ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੀ ਵੱਛੀ, ਐਚ ਐਫ ਨਸਲ ਦੀ, ਪਹਿਲਾ ਸੂਆ, ਦੰਦੀ ਚਾਰ ਦੰਦ ਹੈ, ਮੁੱਲ ਅਠਾਹਠ ਹਜ਼ਾਰ ਹੈ, ਮਾਨ ਤਾਣ ਹੋ ਜੂ ਜੇ ਕੋਈ ਭੈਣ ਭਰਾ।
ਬਾਕੀ ਨਾ ਸਾਊ ਸੀਡ ਡੰਗਰ ਸਾਰੇ ਬਹੁਤ ਆ, ਮੈਂ ਥੋੜਾ ਆਪ ਹੀ ਪੈਰ ਤੋਂ ਜਗਦਾਗਾ।
ਠੀਕ ਹੈ,
ਲੈ
ਦੋਸਤੋ, ਨਾਗ ਸਾਰੇ ਸੀਲ ਸਾਊ ਆ, ਇਹ ਆਪ ਹੀ ਲੰਗ ਕੱਢੀ ਫਿਰਦਾ, ਉਹਦਾ ਜਾਨਵਰ ਸਾਰੇ ਚੰਗੇ ਆ।
ਲਓ ਵੀਰੇ,
ਠੀਕ ਆ, ਅਠਾਹਠ ਹਜ਼ਾਰ ਦੀ ਦੇ ਦੇਣੀ ਆ। ਪੂਰੀ ਚਮਕ ਦਮਕ ਵਾਲੀ ਵੱਛੀ, ਪਹਿਲਾ ਸੂਆ, ਭਲੂਣ ਵੈੜ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਜੇ ਕੋਈ ਪਹਿਲਣ ਚੰਗੀ ਵੱਛੀ ਲੈਣ ਦਾ ਚਾਹਵਾਨ ਹੋਵੇ ਤੇ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਾਨਵਰ ਤੁਸੀਂ ਆਪ ਆਪਦੀ ਮੋਬਾਈਲ ਦੀ ਸਕਰੀਨ ਤੇ ਵੇਖ ਹੀ ਰਹੇ ਆ। ਮਾਨਤਾਨ ਹੋ ਜੂ, ਸਿਆਲਾਂ ਦੇ ਦਿਨ ਆ, ਵੀਹ ਕਿਲੋ ਖੁੱਲਾ ਦੁੱਧ ਵੱਛੀ ਨੇ ਆਰਾਮ ਨਾਲ ਪਿਆ ਦੇਣਾ, ਕਿਉਂਕਿ ਜਾਤ ਵਾਲੀ ਆ।
ਹਾਈਟ ਹਾਈਟ ਵੀਰੇ ਦੱਸ ਦੇ ਪੰਜ ਫੁੱਟ ਤੋਂ ਪਲੱਸ ਹੋਊਗੀ
ਹੂੰ, ਹਾਈਟ ਪੂਰੀ ਆ, ਫੁੱਲ ਹੀ ਆ। ਦੋ ਨੰਬਰ ਤੇ ਆ।
ਵੀਰੇ। ਦੂਜੇ ਸੂਏ ਆ, ਮੂੰਹੋਂ ਸੇ ਦੰਦ ਆ, ਸਾਰੀਆਂ ਬੜਾ ਐਤਕੀ ਦੰਦਾਂ ਦੇ ਵਿੱਚ ਹੀ ਆ।
ਹੂੰ, ਠੀਕ ਆ, ਠੀਕ ਹੈ।
ਮੂੰਹੋਂ ਸੇ ਦੰਦ ਆ, ਦੂਜੇ ਸੂਏ ਆ, ਇਹ ਵੀਹ ਤੋਂ ਪੱਚੀ ਦਿਨ ਬਾਕੀ ਪਏ ਆ ਵੀਰੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ ਦੇ ਦੂਗੀ ਬਾਰਾਂ ਤੇਰਾਂ ਕਿਲੋ।
ਜਾਇਜ਼ ਆ ਮੁੱਲ।
ਇਹ ਦੇਣਾ ਵੀਰੇ ਤੀਹ ਹਜ਼ਾਰ ਦੀ, ਤੀਹ ਦੇ ਦਾਂਗੇ।
ਤੀਹ ਦੀ।
ਬੱਸੀਆਂ ਬੱਸੀਆਂ ਵਾਲਾ ਭਾਈ ਆ ਵੀਰੇ,
ਦੋ ਨੰਬਰ ਤੀਹ ਦੀ, ਵੱਛੀਆਂ ਵਾਲਾ ਭਾਈ ਆ ਵੀਰ ਕਹਿੰਦਾ ਦਸ ਬਾਰਾਂ ਕਿਲੋ ਦੁੱਧ ਬਾਈ ਦੱਸਦਾ ਪਿਆ ਜੂ, ਆਰਾਮ ਨਾਲ ਹੀ ਪਿਆਈਦਾ, ਇੰਨਾ ਤਾਂ ਦੁੱਧ ਪਿਆਉਣਾ। ਪੰਦਰਾਂ ਤੋਂ ਵੀਹਾਂ ਦੀ ਕਿ ਵੀਹਾਂ ਤੋਂ ਪੱਚੀਆਂ ਦੀ?
ਵੀਹ ਤੋਂ ਪੱਚੀ ਵੀਰੇ।
ਵੀਹ ਤੋਂ
ਵੀਰੇ ਆਹ ਪੰਜ ਚਾਰ ਆਪਾਂ ਵੱਧ ਹੀ ਦੱਸੀ ਵੀ ਯਾਰ, ਮਾਲਕਾਂ ਦਾ ਵੀਹ ਨਹੀਂ ਕਿਹਾ ਗਾ, ਆਪਾਂ ਪੱਚੀ ਦਾ ਕਿਹਾ ਆਪਦੇ ਕੋਲ।
ਹੂੰ ਵੀਹ ਤੋਂ ਪੱਚੀਆਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਹੈ, ਜਿਹਦੇ ਪਸੰਦ ਆਊ ਤੀਹ ਹਜ਼ਾਰ ਮੁੱਲ ਹੈ, ਵਿੱਚੋਂ ਮਾਨਤਾਨ ਹੋ ਜੂ। ਵੱਛੀਆਂ ਵਾਲਾ ਭਾਈ ਹੈ ਤੇ ਇੱਕ ਭੈਣ ਭਰਾ ਹੋਰ ਖੇਚਲ ਕਰ ਲੇ, ਇੱਕ ਗੱਟਾ ਟ੍ਰਾਂਜੈਕਸ਼ਨ ਵਾਲਾ ਗੱਲ ਲਿਆਵੇ। ਆਹ ਪਿਆ ਟ੍ਰਾਂਜੈਕਸ਼ਨ ਮੈਕਸ ਵਾਲਾ, ਇਹ ਮੇਰੇ ਹਿਸਾਬ ਨਾਲ ਬਾਈ ਸੌ ਕੁਛ ਰੁਪਈਆਂ ਦਾ, ਇੱਕੀ ਸੌ ਤੀਹਾਂ ਦਾ ਸਸਤਾ ਹੋ ਗਿਆ ਫਿਰ।
ਇੱਕੀ ਸੌ ਤੀਹ ਰੁਪਈਆ ਵੀਰੇ, ਇੱਕੀ ਸੌ ਤੀਹ ਦਾ। ਨਹੀਂ ਵੀਰੇ, ਇਹ ਜਿਹੜਾ ਪਲੱਸ ਆ ਉਹ ਬਾਈ ਸੌ ਦਾ ਗਾ, ਇਹ ਇਕੱਲਾ ਮੈਕਸ ਆ।
ਇਹ ਇਕੱਲਾ ਮੈਕਸ ਹੈ ਦੋਸਤੋ, ਇਹ ਇਕੱਲਾ ਮੈਕਸ ਹੈ, ਉਹੀ ਮੈਂ ਪਲੱਸ ਕਹਿੰਦਾ ਸੀਗਾ।
ਨਹੀਂ ਉਹ ਵੀਰੇ ਪਲੱਸ ਨਹੀਂ
ਅਗਲਾ ਬਾਈ ਸੌ ਰੁਪਈਆ ਲਾ ਲੇ ਤੇ ਨਾਲੇ ਤਾਂ ਵੱਛੀ ਹੋਰ ਵਜਨ ਕਰ ਜੂਗੀ। ਪੱਚੀ ਦਿਨ ਇਹਨੇ ਲੈ ਜਾਣੇ ਆ, ਪੱਚੀਆਂ ਦਿਨਾਂ 'ਚ ਪੂਰਾ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਤੂੰ ਵੀ ਵੀਰੇ, ਇੱਕ ਕੱਟਾ ਚੱਲ ਗਿਆ ਚਾਲੀ ਬਿਆਲੀ ਹਜ਼ਾਰ ਦੀ ਮੰਗਣੀ ਆ।
ਹਾਂ, ਜਿੱਥੇ ਤੁਸੀਂ ਤੀਹ ਹਜ਼ਾਰ ਲਾਉਣਾ ਉੱਥੇ ਦੋ ਹਜ਼ਾਰ ਹੋਰ ਲਾ ਲਿਓ, ਨਾਲੇ ਤਾਂ ਵਜਨ ਪੂਰਾ ਬਣ ਜੂਗਾ ਤੇ ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮ ਵਾਲੀ ਵਧੀਆ ਪੈਸੇ ਵਟਾ ਜੂ, ਤੇ ਨਹੀਂ ਸਿਆਲੋ ਸਿਆਲ ਜਦੋਂ ਰਾਜੀ ਹੋਈ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆਊ, ਕਿਉਂਕਿ ਦਿਨ ਵੀਹ ਪੱਚੀ ਪਏ ਆ, ਵੀਹਾਂ ਪੱਚੀਆਂ ਦਿਨਾਂ 'ਚ ਇਹਨੇ ਆਰਾਮ ਨਾਲ ਇੱਕ ਗੱਟਾ ਫੀਡ ਦਾ ਖਾ ਜਾਣਾ ਤੇ ਹੋਰ ਹੀ ਬਣ ਜਾਣਾ ਖਾ ਕੇ ਇਹਨੇ ਕਰਮ ਵਾਲੀ ਨੇ, ਇਹਦੇ ਅੱਗੋਂ ਬਣ ਜੂ ਗੋਲ ਮਟੋਲ। ਕਿੰਨਵਾਂ ਸੂਆ ਇਹਦਾ ਰਮਣੇ?
ਇਹ ਵੀਰੇ ਪਹਿਲੇ ਸੂਏ ਆ, ਇਹਦਾ ਵੀਰੇ ਮੰਨ ਕੇ ਚੱਲ ਇੱਕ ਮਹੀਨਾ ਬਾਕੀ ਪਿਆ ਗਾ।
ਇਹ ਮਹੀਨੇ ਦੀ ਕੱਚੀ।
ਹਾਂ, ਮੂੰਹੋਂ ਚਾਰ ਦੰਦ ਆ ਵੀਰੇ ਵੀ।
ਠੀਕ ਹੈ, ਕਿੰਨਾ ਕੁ ਦੁੱਧ ਪਿਆ ਜੀ?
ਵੀਰੇ ਬੱਸੀ ਜੈਸਾ ਰਾਜੀ ਆ, ਦੁੱਧ ਤਾਂ ਤੇਰਾਂ ਚੌਦਾਂ ਕਿਲੋ ਦੇਣਾ ਚਾਹੀਦਾ ਗਾ।
ਹੂੰ, ਕਿੰਨੇ ਦੀ
ਇਹ ਵੀਰੇ ਆਪਾਂ ਦੇ ਦਾਂਗੇ ਤੇਤੀ ਹਜ਼ਾਰ ਦੀ।
ਦੋਸਤੋ? ਇਹ ਤੇਤੀ ਹਜ਼ਾਰ ਦੀ।
ਇਕੱਠਾ ਉਹ ਜੋੜਾ ਲੈ ਲੂਗਾ, ਕਾਰਡ ਦਾ ਦੇ ਦੂੰਗਾ।
ਹੂੰ,
ਜਸ ਨੋ ਚੌਂਹਠ ਬਣਦਾ ਕਾਰਡ ਦਾ ਜੋੜਾ।
ਉਹ ਤਰੇਹਠ ਬਣਦਾ, ਚੌਂਹਠ ਬਣਦਾ। ਦੋਸਤੋ ਜੋੜਾ ਬਾਈ ਕਹਿੰਦਾ ਇਕਾਹਠ ਹਜ਼ਾਰ ਦਾ ਦੇ ਦੂੰ ਜੇ ਕੋਈ ਆਹ ਵਹਿੜਾਂ ਦੋਵੇਂ ਇਕੱਠੀਆਂ ਲੈ ਲੈਂਦਾ। ਆਹ ਰਾਜੀ ਆ ਇਹਦਾ ਫਿਰ ਉਹੀ ਦੋ ਤਿੰਨ ਹਜ਼ਾਰ ਮੁੱਲ ਵੱਧ ਹੈ, ਉਹ ਥੋੜੀ ਜਿਹੀ ਲਿੱਸੀ ਆ ਤੇ ਉਹ ਇੱਕ ਗੱਟਾ ਖਾ ਕੇ ਇਹਦੇ ਵਰਗੀ ਉਹਨੇ ਬਣ ਜਾਣਾ। ਦੁੱਧ ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਰਾਜੀ ਲੱਗਦੀ ਆ ਉਹ ਹਿਸਾਬ ਨਾਲ ਤੇਰਾਂ ਕਿਲੋ ਦੁੱਧ ਦੱਸਦਾ, ਪਹਿਲੇ ਸੂਏ ਪਿਆ ਜੂ। ਬਾਕੀ ਦੁੱਧ ਤੁਹਾਨੂੰ ਵੀ ਪਤਾ ਉਹ ਅੱਗੇ ਸੇਵਾ ਦਾ, ਵਜਨ ਵਜਨ ਬਹੁਤ ਆ।
ਬਾਕੀ ਵੀਰੇ ਆਪਣੇ ਸਾਰੇ ਬਹਿੜਾਂ ਕੀ ਫੇਰ ਮੈਂ ਕਹਿੰਦਾ ਆਪਣੇ ਦੰਦਾਂ ਦੇ ਵਿੱਚ ਹੀ ਆ, ਕੋਈ ਖੀਰੀ ਦੋਂਦੀ ਚੌਗੀ ਐਂ ਹੀ ਆ ਸਾਰੀਆਂ ਬੈੜਾਂ।
ਠੀਕ ਹੈ, ਸਹੀ ਹੈ ਦੋਸਤੋ। ਸਾਰੀਆਂ ਮੱਛੀਆਂ ਬਾਈ ਕਹਿੰਦਾ ਦੰਦਾਂ 'ਚ ਹੀ ਆ, ਕੋਈ ਖੀਰੀ ਹੋਊ, ਕੋਈ ਦੋਂਦੀ, ਕੋਈ ਚੌਗੀ ਆ। ਆਹ ਚੌਗੀ ਆ, ਇਹ ਚਾਰ ਦੰਦ ਆ।
ਇਹ ਚਾਰ ਦੰਦਾਂ ਵੀਰੇ।
ਇਦੂ ਪਹਿਲੀ ਛੇ ਦੰਦ ਸੀ। ਦੋ ਵਹਿੜਾਂ ਬੂਰੀਆਂ ਚੰਗੀਆਂ, ਉਹ ਤੁਹਾਨੂੰ ਇਦੂ ਬਾਅਦ ਚ ਵਿਖਾ ਦਿੰਨੇ ਆ। ਲਿਓਟੀ ਬਹੁਤ ਸੋਹਣੀ ਆ, ਮਹੀਨੇ ਦੀ ਕੱਚੀ ਆ।
ਬਾਕੀ ਹਾਂ, ਬਾਕੀ ਨੇ ਸਟਾਰਟਿੰਗ ਵੈਸੇ ਬਹੁਤ ਸੋਹਣੀ ਕੀਤੀ ਲੇਵੇ ਦੀ।
ਹੂੰ ਦੋਸਤੋ, ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ, ਕਮਾਲ ਆ ਰਵਣੇ। ਬਾਕੀ ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ, ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ।
ਅਰੇ ਅਰੇ ਫੜੀ ਓਏ, ਫੜੀ ਫੜੀ ਆਉਂਦੇ ਗਾ ਗਾਂ ਆਉਂਦੇ
ਦੋਸਤੋ, ਘੋੜੀ ਵਰਗੀ ਆ ਇਹ, ਜਾਂਦੀ ਛਾਲਾਂ ਮਾਰਦੀ, ਬਾਕੀ ਜਾਨ ਆ ਤਾਂ ਹੀ ਭੱਜੀ ਜਾਂਦੀ ਆ, ਤੇ ਜੇ ਮਰੀ ਹੰਭੀ ਜੀ ਹੁੰਦੀ ਫਿਰ ਭੱਜਣਾ ਥੋੜੀ ਸੀ, ਖਿੱਚ ਕੇ ਲੈ ਜਾਣਾ ਪੈਣਾ ਸੀ।
ਪੈਰ ਤੋਂ ਲੈ ਵੀਰੇ, ਪੈਰ ਨਾ ਹੋਇਆ
ਇੱਕ ਰਵਣਾ ਵੀ ਐਚ ਐਫ ਵੈੜ ਵਾਂਗੂ ਲੰਗ ਕੱਢੀ ਫਿਰਦਾ, ਤਾਂ ਤੋਰਨ 'ਚ ਥੋੜੀ ਜਿਹੀ ਉਹਨੂੰ ਪਰੇਸ਼ਾਨੀ ਆਉਂਦੀ ਆ। ਅੱਗੇ ਆ ਰਵਣੇ, ਇਹਨਾਂ ਬਾਰੇ ਦੱਸ।
ਵੀਰੇ। ਮੂੰਹੋਂ ਕੱਚੀ ਖੀਰੀ ਆ, ਕੱਚੀ ਖੀਰੀ ਆ ਵੀਰੇ।
ਕੱਚੀ ਖੀਰੀ, ਠੀਕ ਹੈ।
ਇਹ ਵੀਰੇ ਆਪ ਐ ਸਾਈਡ ਆਪਾਂ ਨੂੰ ਕੁਆਲਿਟੀ ਦਿੰਦੀ ਹੋਈ ਆ, ਇਹਦਾ ਮੈਨੂੰ ਟੀਕਾ ਨਹੀਂ ਪਤਾ ਜਿਹੜਾ ਇਹਦੇ ਲੱਗਿਆ ਸਹਿਗ ਦਾ ਲੱਗਿਆ ਚਾਲੀ ਇੱਕ ਤਰਵੰਜਾ।
ਹੂੰ ਚਾਲੀ ਇੱਕ ਤਰਵੰਜਾ ਤੋਂ ਗੱਭਣ।
ਹਾਂ ਸਹਿਗ ਦਾ, ਹਾਂ ਵੀਰੇ ਜਰਸੀ ਦਾ ਟੀਕਾ ਆਉਂਦਾ ਸਹਿਗ ਦਾ, ਉਹ ਲੱਗਿਆ ਹੈ ਵੀਰੇ।
ਕਿ ਕਿੰਨੇ ਦਿਨ ਪਏ ਆ? ਕਿੰਨੇ ਦਿਨ ਪਏ ਆ?
ਇਹਨੂੰ ਵੀਰੇ ਸੱਤਵਾਂ ਮਹੀਨਾ ਸਟਾਰਟ ਹੋ ਗਿਆ, ਸੱਤਾਂ, ਹਾਂ ਵੀਰੇ ਸੱਤਵਾਂ ਲੱਗ ਗਿਆ।
ਅੱਛਾ, ਸੱਤਾਂ ਦੀ ਗੱਭਣ, ਤਿੰਨਾਂ ਦੀ ਹੋ ਗਈ ਆ, ਆ ਛੇਆਂ ਦੀ ਹੋ ਗਈ, ਤਿੰਨ ਰਹਿ ਗਏ।
ਤੇ ਨਹੀਂ ਨਹੀਂ ਵੀਰੇ, ਹਾਂ ਤਿੰਨ ਮਹੀਨੇ ਰਹਿ ਗਏ।
ਉਲਟ ਹੋ ਗਿਆ ਕੰਮ, ਤਿੰਨਾਂ ਦੀ ਹੋ ਗਈ, ਮੂੰਹ ਚੋਂ ਨਿਕਲ ਗਿਆ, ਯਾਨੀ ਕਿ ਛੇਆਂ ਦੀ ਕੰਪਲੀਟ ਹੋ ਗਈ ਆ, ਸੱਤਵਾਂ ਇਹਨੂੰ ਚੱਲ ਪਿਆ।
ਹਾਂ ਹਾਂ ਵੀਰੇ ਇਹ ਕੜਾ ਪਾ ਬਸ ਬਾਹਰ ਕੱਢੀਏ, ਹੁਣ ਬਾਹਰ ਕੱਢ ਲੈਣੇ ਆਪਾਂ।
ਠੀਕ ਹੈ ਦੋਸਤੋ, ਬਾਹਰ ਕੱਢ ਕੇ ਤੁਹਾਨੂੰ ਸਵਾਰ ਕੇ ਵਿਖਾ ਦਿੰਦੇ ਆ। ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ ਦੋਸਤੋ, ਐਰ ਸ਼ਹਿਰ ਬਰੀਡ ਦੀ ਵੱਛੀ, ਸੈਗ ਦਾ ਅੱਗੇ ਸੀਵਨ ਲੱਗਿਆ,
ਚਾਲੀ ਇੱਕ ਤਰਵੰਜਾ ਵੀਰੇ।
ਚਾਲੀ ਇੱਕ ਤਰਵੰਜਾ ਤੋਂ ਗੱਭਣ ਆ।
ਬਾਕੀ ਮੈਂ ਲਿਓਟੀ ਦੇ ਮਾਰਦੀ ਚਾਰ ਹੀ ਥਾਣਾ ਦੇਖ ਲਿਓਟੀ ਵੀਰੇ।
ਆ ਦੋਸਤੋ ਲਿਓਟੀ ਵੇਖ ਲਓ, ਬੱਚਾ ਪੂਰਾ ਚੰਗਾ। ਜੇ ਕੋਈ ਭੈਣ ਭਰਾ ਢਾਈ ਕੁ ਮਹੀਨੇ ਵਧੀਆ ਸੇਵਾ ਕਰ ਲੈਂਦਾ, ਜੇ ਕੋਈ ਵਪਾਰੀ ਵੀ ਲੈਂਦਾ, ਕਿਉਂਕਿ ਪੰਦਰਾਂ ਦਿਨ ਤਾਂ ਪਹਿਲਾਂ ਜਾਨਵਰ ਵਿਕਰੀ 'ਚ ਹੋ ਜਾਂਦਾ, ਤੇ ਜੇ ਕੋਈ ਤਿਆਰ ਕਰਕੇ ਸੇਲ ਕਰਦਾ ਕਰਮ ਵਾਲੀ ਵਧੀਆ ਖੁੱਲੇ ਪੈਸੇ ਵਟਾ ਜੂ। ਅੱਜ ਦਾ ਮੁੱਲ ਜਾਇਜ਼ ਆ ਰਮਣੇ,
ਅੱਜ ਦਾ ਮੁੱਲ ਵੀਰੇ ਪੰਤਾਲੀ ਹਜ਼ਾਰ ਰੁਪਇਆ, ਮਾਨਤਾ ਹੋ ਜੂਗਾ ਵੀਰੇ।
ਮਾਨਤਾਨ ਹੋ ਜੂ। ਅੱਜ ਦਾ ਮੁੱਲ ਚਾਲੀ ਤੇ ਪੰਜ ਪੰਤਾਲੀ ਹਜ਼ਾਰ, ਜਾਇਜ਼ ਹੀ ਮੁੱਲ ਆ।
ਤੂੰ ਕਹਿੰਦਾ ਇਹ ਬੱਚਾ ਲੈਣਾ ਪੱਚੀ ਹਜ਼ਾਰ ਦਾ ਮਿਲੂਗਾ ਕੁਆਲਿਟੀ ਦਾ।
ਹਾਂ ਦੋਸਤੋ, ਇਹ ਵੀ ਗੱਲ ਸਹੀ ਹੈ, ਜੇ ਕਿਸੇ ਨੇ ਔਸਰ ਵੱਛੀ ਲੈਣੀ ਹੋਵੇ ਖੀਰੀ, ਪੱਚੀ ਹਜ਼ਾਰ ਦੀ ਆਰਾਮ ਨਾਲ ਘੱਟੋ ਘੱਟ ਮਿਲੂਗੀ। ਜੇ ਕੋਈ ਚਾਰ ਮਹੀਨੇ ਉਮਰ ਘੱਟ ਲੈ ਲਓਗੇ ਫਿਰ ਤਾਂ ਹੋ ਸਕਦਾ ਕੋਈ ਦੋ ਹਜ਼ਾਰ ਚਾਰ ਹਜ਼ਾਰ ਘੱਟ ਮਿਲ ਜੇ, ਉਹ ਜੀ ਫਿਰ ਉਹਨੇ ਚਿਰ ਚ ਕਾ ਜਾਨਵਰ ਨੇ ਖਾ ਵੀ ਜਾਣਾ ਜੇ ਛੋਟਾ ਬੱਚਾ ਲਓਗੇ। ਪਰ ਇਹ ਤਾਂ ਗੱਭਣ ਹੈ, ਚੈੱਕ ਪਾਸ ਹੈ, ਛੇਆਂ ਦੀ ਕੰਪਲੀਟ ਹੋ ਗਈ ਹੈ, ਸੱਤਵਾਂ ਚੱਲ ਪਿਆ, ਸੈਕ ਦਾ ਸੀਵਨ ਲੱਗਾ ਜਿਹਤੋਂ ਇਹ ਗੱਭਣ ਆ। ਤੇ ਇੱਕ ਆ ਹੋਰ ਗੋਲ ਮਟੋਲ ਵੱਛੀ, ਇਹਦੇ ਬਾਰੇ ਵੀ ਦੱਸਦੇ ਰਵਣੇ।
ਇਹ ਵੀਰੇ ਮੂੰਹੋਂ ਦੋ ਦੰਦ ਹੋ ਗਈ।
ਦੋਂਦੀ ਖੀਰੀ ਵੀ ਹੈਗੀ ਆ, ਦੋਂਦੀ ਵੀ ਹੈਗੀ ਆ, ਚੌਗੀ ਵੀ ਹੈਗੀ ਆ, ਛਿੱਗੀ ਵੀ ਹੈਗੀ ਆ।
ਹਾਂ, ਇਹਦਾ ਵੀਰੇ ਹਾਂ ਹਾਂ ਸਿੱਗੀ ਵੇ ਗਿਆ ਵੀਰੇ, ਦਾ ਇੱਕ ਮਹੀਨਾ ਬਾਕੀ ਪਿਆਗਾ।
ਠੀਕ ਹੈ,
ਇਹ ਆਪ ਹੈਗਾ ਡੈਨਮਾਰਕ ਕੇ ਪੰਜਾਹ ਜ਼ੀਰੋ ਬਾਹਠ ਦੀ, ਅੱਗੇ ਇਹਦੇ ਬੌਣ ਲੱਗਿਆ ਹੋਇਆ।
ਬੌਨ ਤੋਂ ਗੱਭਣ ਆ।
ਹਾਂ, ਬੌਣ ਤੋਂ ਗੱਭਣਾ।
ਕਿੰਨਾ ਕੁ ਦੁੱਧ ਪਿਆ ਜੂ?
ਇਹਨੂੰ ਵੀਰੇ ਬੱਸੀ ਨੂੰ ਦੁੱਧ ਪਿਆਉਣਾ ਚਾਹੀਦਾ ਪਹਿਲੇ ਸੂਏ ਵੀਹ ਦੇ ਨੇੜੇ ਤੇੜੇ ਦੇ ਦਾਂ।
ਜਾਇਜ਼ ਜਿਹਾ ਮੁੱਲ।
ਇਹ ਵੀਰੇ ਪਚਵੰਜਾ ਹੀ ਦੇ ਦਾਂਗੇ।
ਠੀਕ ਹੈ ਦੋਸਤੋ, ਜਰਸੀ ਬਰੀਡ ਹੈ, ਦੋ ਦੰਦ ਹੈ, ਪਹਿਲਣ ਵੱਛੀ ਹੈ, ਮਹੀਨੇ ਦੀ ਕੱਚੀ ਆ।
ਕਿਹੜੇ ਰੱਸੀ ਦਾ ਜਾ ਕੇ ਬਾਹਰ ਕੱਢੀ ਦੋਨੇ ਮੈਡਮ ਇਕੱਠੀਆਂ ਕੱਢਾਂਗੇ। ਬਾਕੀ ਵੀਰੇ ਥਣਾਂ ਦੇ ਮਾਰਦੇ ਲਿਓਟੀ ਲੂਟੀ ਬੱਸੀ ਨੇ ਬਹੁਤ ਵਧੀਆ ਪੱਟੀ ਆ।
ਗਾਂ ਅੱਗੇ ਸੀਵਨ ਵੀ ਚੰਗਾ ਲੱਗਿਆ, ਤੁਹਾਨੂੰ ਦੱਸ ਹੀ ਦਿੱਤਾ।
ਦੇਖ ਵੀਰੇ,
ਹੂੰ
ਚਾਰ ਹੀ ਥਣਾਂ, ਕੋਈ ਫੋੜ ਨਹੀਂ, ਸਾਂਗ ਨਹੀਂ ਗੀ।
ਚਾਰ ਹੀ ਥਣ ਹੈ, ਕੋਈ ਵਾਧੂ ਫੂਟ ਛਾਂਗ ਹੈ ਨਹੀਂ। ਲਿਓਟੀ ਕਰਮ ਵਾਲੀ ਦੀ ਪੂਰੀ ਚੰਗੀ ਹੈ। ਇੱਕ ਮਹੀਨਾ ਪਿਆ ਇਹਦਾ, ਚਮਕ ਚਮਕ ਪੂਰੀ ਆ, ਪਿੰਡ 'ਚ ਤੋਰ ਕੇ ਵਿਖਾ ਦੇਣੇ ਤੁਹਾਨੂੰ ਬਾਹਰ, ਕਿਉਂਕਿ ਇਹ ਤੁਸੀਂ ਤਿਆਰ ਹੀ ਮੰਨੋ ਮਹੀਨੇ ਦੀ ਕੱਚੀ ਆ, ਥੋੜਾ ਜਿਹਾ ਟਾਈਮ ਵੱਧ ਲੈਂਦੀ ਆ।
ਲੈ ਕਰ ਫੜ ਦੋਨੇ ਹੱਥ ਹੁਣ ਫੜ ਲੈਣਾ।
ਲਓ ਵੀ ਰੌਣਾ ਕਹਿੰਦਾ ਇੱਕ ਛੱਡੋ ਦੋਵੇਂ ਤੋਰ ਕੇ ਵਿਖਾ ਦਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਪੂਰੀਆਂ ਚੰਗੀਆਂ ਵੱਛੀਆਂ ਆਹ ਤਾਂ ਦੁੱਧ ਵਾਲੇ ਦੰਦਾਂ 'ਚ ਖੀਰੀ ਆ, ਛੇਆਂ ਦੀ ਗੱਭਣ ਹੋ ਗਈ ਆ, ਸੱਤਵਾਂ ਇਹਨੂੰ ਚੱਲ ਪਿਆ ਤੇ ਆਹ ਰਹਿ ਗਈ ਇੱਕ ਮਹੀਨਾ ਕੱਚੀ। ਚੰਗੇ ਸੀਵਨ ਦੀ ਆ, ਡੈਨਮਾਰਕ ਦੀ ਸੀਵਨ ਦੀ ਆਪ,
ਬੌਨ ਤੋਂ ਗੱਭਣਾ ਵੀਰੇ
ਬੌਨ ਤੋਂ ਗੱਭਣ ਹੈ ਬਾਈ ਕਹਿੰਦਾ। ਵਜਨ ਵੁਜਨ ਬਹੁਤ ਹੈ। ਮੁੱਲ ਇਹਦਾ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਏ,
ਆਹ ਦੇ ਦੇਣੀ ਆ ਪੰਤਾਲੀ ਦੀ, ਆਹ ਪੰਤਾਲੀ ਹਜ਼ਾਰ ਦੀ, ਆਹ ਦੇ ਦੇਣੀ ਆ ਪਚਵੰਜਾ ਹਜ਼ਾਰ ਦੀ।
ਪੰਤਾਲੀ ਹਜ਼ਾਰ ਰੁਪਏ ਲੱਖ ਬਣਦਾ ਵੀਰੇ, ਕਿਹਨੇ ਲੈਣਾ? ਪਚਾਨਵੇਂ ਜੋੜਾ ਦੇ ਦਾਂਗੇ।
ਚੱਕੋ ਬਈ ਪੰਜ ਹਜ਼ਾਰ ਹੋਰ ਚੱਕਦਾ ਬਾਈ ਨੇ, ਲੱਖ ਰੁਪਈਆ ਬਣਦਾ ਦੋਵਾਂ ਦਾ ਅਮਾਉਂਟ। ਜੇ ਉਹ ਪਚਵੰਜਾ ਦੀ, ਉਹ ਪੰਤਾਲੀ ਦੀ, ਪਚਵੰਜਾ ਤੇ ਪੰਤਾਲੀ ਲੱਖ ਹੋ ਗਿਆ, ਪਚਾਨਵੇਂ ਹਜ਼ਾਰ ਦੀ ਜੋੜੀ ਬਾਈ ਕਹਿੰਦਾ ਦੇ ਦਿਆਂਗੇ।
ਕੱਲੀ ਬੱਸੀ ਤਿਆਰ ਹੋਈ ਪਚਾਨਵੇਂ ਦੀ ਆ ਵੀਰੇ, ਕੁਆਲਿਟੀ ਆ ਬੱਸੀ ਦੀ ਕਹੇ ਜੀ।
ਹਾਂ ਦੋਸਤੋ, ਰਾਜੀ ਰੂਜੀ ਬਹੁਤ ਆ, ਸੇਵਾ ਸੰਭਾਲ ਪਿਛਲੇ ਪਰਿਵਾਰ ਦੀ ਫੁੱਲ ਹੀ ਕੀਤੀ ਹੋਈ ਹੈ।
ਹਾਂ ਵੀਰੇ, ਖੁੱਲੀ ਫਿਰਦੀ ਹੈ ਬੱਸੀ ਆ ਖੜੀ ਟਿਕੀ ਕੋਈ ਵਾਸਤਾ ਨਹੀਂਗਾ, ਇਹ ਨਚਾਰ ਜੀ ਤਾਂ ਹੈ ਨਹੀਂ ਬੱਸੀ।
ਠੀਕ ਹੈ। ਹੂੰ ਮਰਾਸੀਆਂ ਦੇ ਢੋਲ ਵਰਗੀ ਹੈ। ਦੋਸਤੋ ਇਹ ਵੀ ਗੱਲ ਸਹੀ ਹੈ, ਜਿਹੜਾ ਜਾਨਵਰ ਉਹ ਜਿੱਦਾਂ ਬਚਪਨ ਤੋਂ ਗਿੱਝਿਆ ਹੁੰਦਾ।
ਲੈ ਇਹ ਪਲੂਣ ਬੱਸੀ ਆ ਵੀਰੇ, ਲੈ
ਹੂੰ ਮੋਟੇ ਮੋਟੇ ਥਾਣ ਆ, ਗੁਲਾਬੀ ਥਾਣ ਆ, ਦੋਂਦੀ ਮੂੰਹ ਆ, ਮਹੀਨੇ ਦੀ ਕੱਚੀ ਆ, ਪਚਵੰਜਾ ਹਜ਼ਾਰ ਦੀ ਕੱਲੀ, ਵਿੱਚੋਂ ਮਾਨਤਾਨ ਹੋ ਜੂ। ਆ ਪੰਤਾਲੀ ਹਜ਼ਾਰ ਦੀ ਇਹ ਖੀਰੀ ਆ, ਮਾਨਤਾਨ ਹੋ ਜੂ। ਜੋੜਾ ਲੱਖ ਦਾ ਬਣਦਾ, ਪਚਾਨਵੇਂ ਹਜ਼ਾਰ ਦਾ ਜੋੜਾ ਵੀਰ ਕਹਿੰਦਾ ਦੇ ਦਿਆਂਗੇ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਲਾਸਟ ਤੇ ਇੱਕ ਨੰਬਰ ਪਹਿਲਣ ਵੱਛੀ, ਜੇ ਕਿਸੇ ਨੇ ਅਮਰੀਕਨ ਲੈਣੀ ਆ ਤੇ ਪੂਰੀ ਚੰਗੀ ਇੱਕ ਨੰਬਰ ਵੱਛੀ ਆ। ਉਹ ਚਾਰ ਦੰਦ ਹੈ, ਉਹ ਐਚ ਐਫ ਨਸਲ ਦੀ ਆ, ਉਹ ਤਿਆਰ ਹੀ ਮੰਨੋ ਤੁਸੀਂ ਦਸ ਕੁ ਦਿਨ ਮਸਾਂ ਹੀ ਲਊ। ਤੇ ਜੇ ਕਿਸੇ ਨੇ ਛੋਟੇ ਭਾਅ ਲੈਣੇ ਆ, ਦੋ ਵੱਛੀਆਂ ਛੋਟੇ ਭਾਅ ਦੀਆਂ, ਇਹਦਾ ਮੁੱਲ ਤੀਹ ਹਜ਼ਾਰ।
ਇਹਦਾ ਫਿਰ ਤੀਹ ਹਜ਼ਾਰ,
ਇਹ ਤੀਹ ਹਜ਼ਾਰ ਦੀ। ਦੂਜੀ ਚਿੱਟੀ, ਦੂਜੀ ਚਿੱਟੀ ਤੇਤੀ ਹਜ਼ਾਰ ਦੀ, ਤਰੇਹਠ ਹਜ਼ਾਰ ਬਣਦਾ।
ਤੇਤੀ ਹਜ਼ਾਰ ਵੀਰੇ।
ਇਕਾਹਠ ਦਾ ਜੋੜਾ ਦੇ ਦੇਣਾ, ਇਕਾਹਠ ਦਾ ਜੋੜਾ,
ਹਾਂ, ਕਾਰਡ ਦਾ ਉਹ ਕਾਰਡ ਦਾ ਜੋੜਾ, ਇਹ ਪਚਾਨਵੇਂ ਜੋੜਾ।
ਇਹ ਜੋੜਾ ਪਚਾਨਵੇਂ ਦਾ, ਤੇ ਆਹ ਦੇ ਦੇਣੀ ਆ ਅਠਾਹਠ ਦੀ।
ਅਠਾਹਠ ਅਠਾਹਠ ਹਜ਼ਾਰ ਦੀ ਵੀਰੇ।
ਮਾਨਤਾਨ ਮਾਨਤਾਨ ਵਿੱਚੋਂ ਹੋ ਜੂ, ਕੋਈ ਚੱਕਰ ਨਹੀਂ ਬੇ।
ਮਾਨਤਨ ਕਰਦੇ ਵੀਰੇ, ਕੋਈ ਗੱਲ ਨਹੀਂ, ਜਿਹੋ ਜਿਹਾ ਬੰਦਾ ਉਹ ਜਿਹਾ ਮਾਨਤਨ ਕਰ ਦਾਂਗੇ।
ਸਹੀ ਹੈ ਦੋਸਤੋ, ਬਾਈ ਕਹਿੰਦਾ ਕੋਈ ਗੱਲ ਨਹੀਂ, ਮਾਨਤਾਨ ਹੋ ਜਾਊਗਾ, ਬੇਫਿਕਰ ਹੋ ਕੇ ਫੋਨ ਲਾ ਲਿਓ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਪੰਜ ਪਸ਼ੂ, ਚੰਗੀ ਵੱਛੀ ਵੀ ਹੈਗੀ ਆ ਚੰਗੇ ਦੁੱਧ ਵਾਲੀ ਤੇ ਘੱਟ ਦੁੱਧ ਵਾਲੀ, ਦਰਮਿਆਨੇ ਭਾਅ ਦੀ ਵੀ ਹੈਗੀ ਆ। ਤੀਹ ਹਜ਼ਾਰ ਤੋਂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ, ਕਿਉਂਕਿ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਤਾਂ ਔਸਰ ਵੱਛੀਆਂ ਵਿਕੀ ਜਾਂਦੀਆਂ। ਜੇ ਚੰਗੀ ਕੁਆਲਿਟੀ ਵਾਲੀ ਔਸਰ ਵੱਛੀ ਲੈਣੀ ਆ ਫਿਰ ਉਹ ਪੱਚੀ ਤੀਹ ਪੈਂਤੀ ਚਾਲੀ ਤੇ ਔਸਰ ਵੱਛੀ ਵਿਕਦੀ ਆ।
ਰੋਗਨੀ ਨੂੰ ਤਾਂ ਫੋਨ ਕੱਟੀ ਜਾਂਦਾ।
ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।